ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਜੀ ਕਾਟਨ ਦੇ ਸੂਟ, ਦੁਪੱਟੇ ਨਾਲ ਨੇ। ਕਾਟਨ ਦੀ ਦੁਪੱਟਾ ਹੈਗਾ, ਸੂਟ ਦੇ ਉੱਪਰ ਕਮੀਜ਼ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ ਤੇ ਬਹੁਤ ਸੋਹਣਾ ਕੱਪੜਾ ਜੀ, ਸੌਫਟ ਵੀ ਆ ਤੇ ਪ੍ਰਿੰਟ ਵੀ ਆ ਨਾਲ, ਐਵੇਂ ਦਾ ਕੱਪੜਾ ਹੈਗਾ। ਤੇ ਆਹ ਵਾਲੀ ਇਹਦੇ ਉੱਪਰ ਵਰਕ ਕੀਤਾ ਹੋਇਆ ਘੇਰੇ ਦੇ ਉੱਪਰ, ਬਹੁਤ ਸੋਹਣਾ ਵਰਕ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਬਹੁਤ ਹੀ ਸੋਹਣਾ ਸੌਫਟ ਸੂਟ ਹੈ ਗਰਮੀਆਂ ਦੇ ਵਿੱਚ ਪਾਉਣ ਵਾਲਾ। ਰੇਟ ਵੀ ਇਹਦੇ ਠੀਕ ਨੇ ਜੀ, ਜ਼ਿਆਦਾ ਕੋਈ ਮਹਿੰਗੇ ਨਹੀਂ ਹੈਗੇ, ਬਹੁਤ ਸਸਤੇ ਸੂਟ ਨੇਗੇ। ਤੇ ਇਹਦੇ ਨਾਲ ਇਹ ਵਾਲੀ ਬਾਟਮ ਹੈ ਪਲੇਨ, ਇਹ ਬਾਟਮ ਹੈ ਇਹਦੇ ਨਾਲ ਪਲੇਨ ਬਾਟਮ ਹੈਗੀ ਤੇ ਕਾਟਨ ਦੀ ਇਹਦੇ ਨਾਲ ਦੁਪੱਟਾ ਹੈਗਾ, ਇਹ ਵਾਲਾ ਕਾਟਨ ਦਾ ਦੁਪੱਟਾ ਹੈਗਾ ਇਹਦੇ ਨਾਲ। ਢਾਈ ਮੀਟਰ ਦੀ ਕੱਟ ਹੈ ਦੁਪੱਟੇ ਦੀ। ਦੁਪੱਟਾ ਵੀ ਬਹੁਤ ਸੋਹਣਾ ਹੈ, ਮੁਲਾਇਮ ਦੁਪੱਟਾ ਹੈਗਾ, ਐਵੇਂ ਦਾ ਦੁਪੱਟਾ ਹੈਗਾ ਬਹੁਤ ਸੋਹਣਾ। ਤੇ ਇਹਦੇ ਵਿੱਚ ਕਲਰ ਵੀ ਆਪਣੇ ਕੋਲ ਚਾਰ ਨੇ। ਇੱਕ ਇਹ ਮਸਟਰਡ ਕਲਰ ਆ ਗਿਆ, ਇੱਕ ਇਹ ਵਾਲਾ ਆ ਗਿਆ ਆਪਣੇ ਕੋਲ ਲਵੈਂਡਰ ਕਲਰ, ਇੱਕ ਫਰੋਜ਼ੀ ਕਲਰ ਹੈਗਾ ਤੇ ਇੱਕ ਇਹ ਵਾਲਾ ਲਾਈਟ ਪਿੰਕ ਜਿਹਾ ਕਲਰ ਹੈਗਾ। ਆਪਣੇ ਕੋਲ ਚਾਰ ਕਲਰ ਨੇ ਇਹਦੇ ਵਿੱਚ ਵੀ। ਜੇ ਤੁਸੀਂ ਲੈਣੇ ਨੇ ਤਾਂ ਸਕਰੀਨਸ਼ਾਟ ਕਰਕੇ WhatsApp ਤੇ ਭੇਜਿਆ ਕਰੋ ਪਲੀਜ਼, ਰਿਕੁਐਸਟ ਹੈ ਤੁਹਾਡੇ ਅੱਗੇ, ਤੇ ਫੋਨ ਨਾ ਕਰਿਆ ਕਰੋ, WhatsApp ਤੇ ਭੇਜ ਦਿਆ ਕਰੋ। ਹੈਲੋ ਲਿਖ ਕੇ ਭੇਜ ਦਿਓ, ਸੂਟ ਦੀ ਪਿਕ ਖਿੱਚ ਕੇ ਭੇਜ ਦਿਓ, ਜੇ ਰੇਟ ਵੀ ਪੁੱਛਣੇ ਨੇ ਤੁਸੀਂ ਨੇ। ਸਤਿ ਸ਼੍ਰੀ ਅਕਾਲ ਜੀ।